ਹੁਣ ਅੱਜ ਜਿਹੜਾ ਨਗਰ ਕੌਂਸਲ ਦਾ ਜੇ ਤੁਸੀਂ ਜਲੂਸ ਨਿਕਲਦਾ ਦੇਖੋ,
ਨਰਕ ਭਰੇ ਕੇ ਅਸੀਂ ਤਾਂ ਮਕਾਨ ਵੇਚਣ ਤੱਕ ਲਾਏ ਆ, ਪਰ ਹੁਣ ਇਹ ਹਾਲਾਤ ਵੇਖ ਕੇ ਕੋਈ ਬੰਦਾ ਖਰੀਦਦਾ ਨਹੀਂ।
ये पिछले एक साल से चल रहा है जी। हम तो पीछे के कमरे अपने बंद करके ड्राइंग रूम में रह रहे हैं, छोटे छोटे बच्चे हैं।
ਸਾਰਾ ਸਟਾਫ ਬੁਲਾ ਲੈਂਦੇ ਨੇ, ਈਓ ਬੁਲਾ ਲਿਆ, ਜੇਈ ਬੁਲਾ ਲਿਆ, ਸਾਰੇ ਬੁਲਾ ਲਏ ਵੀ ਇਹਨਾਂ ਦਾ ਕੰਮ ਕਰਨਾ, ਉਹ ਸਵੇਰੇ ਟੈਂਡਰ ਪਾਓ।
ਪਰ ਜੇ ਇੱਥੇ ਕੋਈ ਵੇਖੇ ਤਾਂ ਸਾਡੇ ਨਾਲੋਂ ਤਾਂ ਜਿਹੜੇ ਉਹ ਬਾਹਰ ਵਿਚਾਰੇ ਮੱਛੀਆਂ ਫੜਦੇ ਆ ਨਾ, ਉਹਨਾਂ ਦੀ ਵੀ ਹਾਲਤ ਚੰਗੀ ਹੈ, ਉਹਨਾਂ ਨਾਲ ਵੀ ਸਾਡੀ ਬੁਰੀ ਹੈ।
ਇਹ ਸਾਡੀ ਸਾਹਮਣੇ ਵਿਲਾ ਦੀ ਦੀਵਾਰ ਹੈ ਸਾਰੀ, ਇਹ ਮੇਰੇ ਕੋਲ 25-30 ਮਕਾਨ ਹੈ। ਇਹ ਮੇਰੇ ਨੇ ਦੀਵਾਰ ਗਿਰਨ ਦੇ ਕਗਾਰ ਤੇ ਆਈ ਹੋਈ ਹੈ।
ਕਿਉਂਕਿ ਲੋਕਾਂ ਨੂੰ ਜਦੋਂ ਤੁਸੀਂ ਹੁਣ ਸੁਣੋਗੇ, ਉਹਨਾਂ ਦੀਆਂ ਧਾਹਾਂ ਨਿਕਲਦੀਆਂ ਨੇ।
स्मेल आ रही है, गटर का पानी है।
ਅਸੀਂ ਅਨਮੋਲ ਗਗਨ ਮਾਨ ਨੂੰ ਵੀ ਮਿਲੇ ਸੀ, ਸ਼ਿਕਾਇਤਾਂ ਕੀਤੀਆਂ, ਉਹਨਾਂ ਨੇ ਰੈਫਰ ਵੀ ਕੀਤੀ ਸ਼ਿਕਾਇਤ। ਅੱਜ ਮੇਰੇ ਖਿਆਲ 15-20 ਦਿਨ ਹੋ ਗਏ, ਮੁੜ ਕੇ ਕਿਸੇ ਬੰਦੇ ਨੇ ਕੋਸ਼ਿਸ਼ ਨਹੀਂ ਕਰੀ ਵੀ ਸਾਨੂੰ ਕੰਟੈਕਟ ਕਰਿਆ ਜਾਵੇ।
ਫਿਰ 9/9 ਨੂੰ ਈਓ ਸਾਹਿਬ ਨੂੰ ਮਿਲੇ ਜੀ, ਫਿਰ 16/9/2024 ਨੂੰ ਈਓ ਸਾਹਿਬ ਨੂੰ ਮਿਲੇ, ਉਹਨੇ ਸਾਰਾ ਸਟਾਫ ਲਾਇਆ, ਮੀਟਿੰਗ ਦਿੱਤੀ। ਉਹਨੇ 3 ਦਿਨਾਂ ਦਾ ਟਾਈਮ ਲਿਆ ਸੀ ਸਾਡੇ ਤੋਂ ਜੀ, ਵੀ 3 ਦਿਨਾਂ ਦੇ ਵਿੱਚ ਵਿੱਚ ਤੁਹਾਡੀ ਸਮੱਸਿਆ ਹੱਲ ਹੋ ਜੂ ਜੀ। ਫਿਰ ਉਸ ਤੋਂ ਬਾਅਦ ਅਸੀਂ ਉਹ ਕੋਈ ਨਹੀਂ ਆਇਆ ਇੱਕ ਹਫ਼ਤੇ ਬਾਅਦ। ਫਿਰ 23/9 ਨੂੰ ਅਸੀਂ ਫਿਰ ਗਏ ਜੀ।
ਬਹੁਤ ਮਹੀਨੇ ਬੀਤ ਚੁੱਕੇ ਨੇ, ਲੋਕਾਂ ਦੇ ਸਬਰ ਦਾ ਬੰਨ੍ਹ ਟੁੱਟ ਚੁੱਕਿਆ ਹੈ।
आप फ्लैट पे फ्लैट बनाए जा रहे हो, उसको आगे एक्सटेंशन तो दो ना, आगे पानी को निकलने की, उसका इंफ्रास्ट्रक्चर है ही नहीं यहाँ पर कुछ।
ਹੁਣ ਅਫਸਰਾਂ ਨੂੰ ਆਪਦੀ ਜਾਗ ਖੋਲ੍ਹ ਲੈਣੀ ਚਾਹੀਦੀ ਹੈ।
ਨੂੰ ਜੇਈ ਸਾਹਿਬ ਨੂੰ ਫਿਰ ਮੈਂ ਕਿਹਾ ਵੀ ਤੁਸੀਂ ਵੇਖੋ ਤਾਂ ਸਹੀ ਸਮੱਸਿਆ ਕਿੱਥੇ ਹੈ, ਕਿੱਥੋਂ ਸ਼ੁਰੂ ਹੁੰਦੀ ਹੈ। ਉਹ ਕਹਿੰਦੇ ਜੀ ਕੋਈ ਨਹੀਂ, ਠੀਕ ਹੈ ਜੀ, ਅਸੀਂ ਆਵਾਂਗੇ, ਪਰ ਕਿਸੇ ਦੇ ਕੰਨ ਤੇ ਜੂੰ ਸਰਕਦੀ ਨਹੀਂ ਜੀ। ਅਸੀਂ ਤਾਂ ਇਹਨਾਂ ਤੋਂ ਦੁਖੀ ਹੋ ਗਏ, ਟੈਕਸ ਵੀ ਭਰਦੇ ਹਾਂ, ਸਭ ਕੁਝ ਭਰਦੇ ਹਾਂ, ਪਰ ਬਹੁਤ ਬੁਰਾ ਹਾਲ ਹੈ ਜੀ ਇੱਥੇ।
ਸਤਿ ਸ਼੍ਰੀ ਅਕਾਲ। Kharar ਦੇ ਵਿੱਚ ਬਹੁਤ ਸਾਰੀਆਂ ਮਹਿੰਗੀਆਂ ਥਾਵਾਂ ਇਹੋ ਜਿਹੀਆਂ ਨੇ ਜਿੱਥੇ ਲੋਕ ਕੋਠੀਆਂ ਲੈਣਾ ਪਸੰਦ ਕਰਦੇ ਨੇ, ਤੇ ਉਹਦੇ ਨਾਲ ਹੀ ਜੇ ਗੱਲ ਕਹੀਏ ਕਿ ਹਾਲਾਤ ਇੱਥੋਂ ਦੇ ਦੁੱਭਰ ਨੇ। ਖੈਰ, ਇਹ INSTAGRAM ਤੇ ਤੁਸੀਂ ਜਾਓਗੇ, #Kharar ਕਰਿਓ, ਤੁਹਾਨੂੰ ਬਹੁਤ ਵਧੀਆ ਨਜ਼ਾਰਾ ਦਿਖੂਗਾ। ਉਹ ਹਾਲਾਤ ਇਸ ਕਰਕੇ ਕਿਉਂਕਿ ਕੰਮ ਕਿਤੇ ਦਾ ਵੀ ਹੋਵੇ ਵਿੱਚ ਹੀ ਫਸਿਆ ਪਿਆ, ਬਹੁਤ ਘੱਟ ਥਾਵਾਂ ਨੇ ਜਿੱਥੇ ਕੰਮ ਹੁੰਦੇ ਹੋਣ। ਹੁਣ ਅੱਜ ਜਿਹੜਾ ਨਗਰ ਕੌਂਸਲ ਦਾ ਜੇ ਤੁਸੀਂ ਜਲੂਸ ਨਿਕਲਦਾ ਦੇਖੋ, ਉਹ ਇਸ ਕਰਕੇ ਮੈਂ ਸ਼ਬਦ ਇਹ ਜਲੂਸ ਵਰਤਿਆ ਰਿਹਾ ਕਿਉਂਕਿ ਲੋਕਾਂ ਨੂੰ ਜਦੋਂ ਤੁਸੀਂ ਹੁਣ ਸੁਣੋਗੇ, ਉਹਨਾਂ ਦੀਆਂ ਧਾਹਾਂ ਨਿਕਲਦੀਆਂ ਨੇ। ਲੱਖਾਂ ਕੀ ਕਰੋੜਾਂ ਰੁਪਈਆ ਆਖਰ ਕਹੀਏ ਲੋਕਾਂ ਨੇ ਖਰਚ ਕਰਤਾ ਉਰੇ, ਪਰ ਨਰਕ ਵਾਲੀ ਜ਼ਿੰਦਗੀ ਉਹ ਜਿਉ ਰਹੇ ਨੇ। ਕਿਉਂਕਿ ਆਹ ਜਿਹੜੀ ਮੈਂ ਲਈ ਖੜਾ ਇੱਕ ਰਸੀਦ, ਇਹ ਕਈ ਪੇਪਰਾਂ ਦਾ ਜਿੱਥਾ ਹੈ ਜਿਹ 'ਚ ਲਿਖਦੇ ਨੇ, ਇਹਨਾਂ ਨੇ ਬਕਾਇਦਾ ਬਿਊਰਾ ਵੀ ਰੱਖਿਆ ਹੈ। ਪ੍ਰਧਾਨ ਸਾਹਿਬ ਨੂੰ ਮਿਲੇ ਨੇ 13/6/2024 ਨੂੰ, ਫਿਰ ਈਓ ਨੂੰ ਮਿਲਦੇ ਨੇ, ਉਹਨਾਂ ਨੇ ਕਹਿਤਾ ਹੋਣਾ ਈਓ ਨੂੰ ਮਿਲ ਲਓ। 31/7 ਨੂੰ ਈਓ ਨੂੰ ਮਿਲਦੇ, 6/8 ਨੂੰ ਕਹਿੰਦੇ ਐਸਡੀਐਮ ਨੂੰ ਮਿਲੇ, ਐਮਐਲਏ, ਐਸਡੀਐਮ, ਈਓ ਕੋਈ ਨਹੀਂ ਛੱਡਿਆ। ਪਰ ਜਿਹੜੀ ਸਮੱਸਿਆ ਹੈ ਉਹ ਕਿੰਨੀ ਮਹੀਨੇ ਹੋ ਗਏ ਉਹ ਇਸੇ ਤਰ੍ਹਾਂ ਦੇ ਨਾਲ ਬਣੀ ਹੋਈ ਹੈ। ਹੁਣ ਸਮੱਸਿਆ ਹੈਗੀ ਕੀ ਹੈ? ਹੁਣ ਵੈਸੇ ਤਾਂ ਕਿਉਂਕਿ ਹਨੇਰਾ, ਤੁਹਾਨੂੰ ਮੈਂ ਨਾਲ ਨਾਲ ਵਿਜ਼ੂਅਲ ਦਿਖਾ ਦਾਂ ਜਿਹੜੇ ਇਹ ਲੋਕਾਂ ਨੇ ਆਪਦੇ ਮੋਬਾਈਲਾਂ ਦੇ ਨਾਲ ਰਿਕਾਰਡ ਕਰੇ ਨੇਗੇ। ਇਹ ਸਾਰਾ ਜਿਹੜਾ ਖੇਤਰ ਜਿੰਨਾ ਤੁਹਾਨੂੰ ਹਨੇਰਾ ਜਿਹਾ ਦੀਂਦਾ, ਇੱਥੇ ਬੇਹੱਦ ਸੀਵਰੇਜ ਦਾ ਪਾਣੀ ਹੈ ਜਿਹੜਾ ਗੰਦਾ ਇਕੱਠਾ ਹੋਇਆ ਹੋਇਆ। ਇਹ ਨਹੀਂ ਕੋਈ ਵੀ ਇਹ ਖਾਲੀ ਥਾਂ ਪਈ ਹੈ, ਬਕਾਇਦਾ ਤੌਰ ਦੇ ਉੱਤੇ ਸੀਵਰ ਜਿਹੜਾ ਇੱਥੋਂ ਨਿਕਲਦਾ ਉਹ ਇੰਨਾ ਬਲੌਕ ਹੋ ਗਿਆ ਕਿ ਇਹਦਾ ਪਾਣੀ ਹੁਣ ਪਰਲੇ ਲਾਂਡਰਾ ਰੋਡ ਤੱਕ ਮਾਰ ਕਰ ਰਿਹਾ। ਤੇ ਉਹਦੇ ਨਾਲ ਲੱਗਦੇ ਫਿਰ ਲੋਕਾਂ ਦੀ ਤਾਂ ਹਾਲਾਤ ਕੀ ਹੋਣੇ, ਉਹ ਇਹਨਾਂ ਦੇ ਨਾਲ ਬਾਕੀ ਗੱਲਬਾਤ ਕਰ ਲੈਂਦੇ ਆ। ਕਿਉਂਕਿ ਤੁਸੀਂ ਹੁਣ ਪਹਿਲੀ ਗੱਲ ਤਾਂ ਇਹ ਦੇਖੋ ਵੀ ਇੰਨੇ ਬਜ਼ੁਰਗ ਇਕੱਠੇ ਹੋਏ ਖੜੇ ਨੇ, ਇਹ ਲਗਾਤਾਰ ਗੇੜੇ ਮਾਰ ਹਟੇ, ਈਓ ਦੇ ਕੋਲੇ ਵੀ, ਐਮਐਲਏ ਦੇ ਕੋਲੇ ਵੀ, ਐਸਡੀਐਮ ਦੇ ਕੋਲੇ ਵੀ, ਸਾਰਿਆਂ ਦੇ ਕੋਲ। ਬਰਾੜ ਸਾਹਿਬ, ਤੁਸੀਂ ਇਹ Gillco ਦਾ ਐਕਸਟੈਂਸ਼ਨ 2 ਤੇ 4 ਪੈਂਦਾ ਇਹ ਏਰੀਆ?
ਹਾਂਜੀ, ਇਹ Gillco ਐਕਸਟੈਂਸ਼ਨ 2 ਤੇ 4 ਪੈਂਦਾ। ਜਿਹੜੇ ਇਹ ਪ੍ਰਭਾਵਿਤ ਜ਼ਿਆਦਾ ਕਰ ਰਿਹਾ, ਜਿਹੜਾ ਕਿ ਮਤਲਬ ਹਾਊਸ ਨੰਬਰ 801 ਤੋਂ 808 ਤੱਕ ਅਤੇ ਮਕਾਨ ਨੰਬਰ 2000 ਤੋਂ 2047 ਤੱਕ, ਤੇ ਦੂਸਰੇ ਪਾਸੇ ਵਿਲਾ ਦੀ ਸਾਰੀ ਲਾਈਨ ਦੇ ਮਕਾਨਾਂ ਦੇ ਨਾਲ 3-3 ਫੁੱਟ ਪਾਣੀ ਇਹ ਲੱਗਿਆ ਪਿਆ। ਇਹ ਜਿਹੜੀ ਸਮੱਸਿਆ ਹੈ, ਇਹ 3-4 ਮਹੀਨਿਆਂ ਤੋਂ ਲਗਾਤਾਰ ਚੱਲ ਰਹੀ ਹੈ।
ਹੁਣ ਇਹਦੇ 'ਚ ਪਹਿਲਾਂ ਇਹ ਦੱਸੋ ਵੀ ਕਿੰਨੇ ਕ ਤੁਹਾਨੂੰ ਔਕਾਤ ਆ ਇਸ ਚੀਜ਼ ਨੇ ਵੀ ਇੰਨੇ ਜ਼ਿਆਦਾ ਲੱਖਾਂ ਰੁਪਈਆ ਲਾ ਕੇ ਉਰੇ ਕਰੋੜਾਂ ਰੁਪਈਆ ਲਾ ਕੇ ਤੁਸੀਂ ਸਾਰਿਆਂ ਨੇ ਘਰ ਖਰੀਦੇ ਨੇ, ਉਦੋਂ ਬਾਅਦ ਦੇ ਵਿੱਚ ਇੰਨੀ ਨਰਕ ਭਰੀ ਜ਼ਿੰਦਗੀ ਹੋ ਗਈ। ਹੁਣ ਤੁਸੀਂ ਕਹਿ ਰਹੇ ਹੋ ਵੀ ਆਖਰ ਇਹਨਾਂ ਨੂੰ ਮਿਲ ਰਹੇ ਅਸੀਂ, ਹੱਲ ਤਾਂ ਵੀ ਨਹੀਂ ਕੋਈ ਕੱਢ ਰਿਹਾ ਹੈਗਾ।
ਨਰਕ ਭਰੇ ਕੇ ਅਸੀਂ ਤਾਂ ਮਕਾਨ ਵੇਚਣ ਤੱਕ ਲਾਏ ਆ, ਪਰ ਹੁਣ ਇਹ ਹਾਲਾਤ ਵੇਖ ਕੇ ਕੋਈ ਬੰਦਾ ਖਰੀਦਦਾ ਨਹੀਂ। ਪਰ ਉਹ ਲੋਕ ਜ਼ਰੂਰ ਕਹਿ ਰਹੇ ਆ ਇੱਥੇ 55,000 ਰੇਟ ਹੋ ਗਿਆ, 50,000 ਹੋ ਗਿਆ ਜੀ।
ਹੂੰ
ਪਰ ਜੇ ਇੱਥੇ ਕੋਈ ਵੇਖੇ ਤਾਂ ਸਾਡੇ ਨਾਲੋਂ ਤਾਂ ਜਿਹੜੇ ਉਹ ਬਾਹਰ ਵਿਚਾਰੇ ਮੱਛੀਆਂ ਫੜਦੇ ਆ ਨਾ, ਉਹਨਾਂ ਦੀ ਵੀ ਹਾਲਤ ਚੰਗੀ ਹੈ, ਉਹਨਾਂ ਨਾਲ ਵੀ ਸਾਡੀ ਬੁਰੀ ਹੈ।
ਹੂੰ
ਕਿਉਂਕਿ ਇੱਥੇ ਹੁਣ ਸ਼ਾਮ ਨੂੰ ਜਿਹੜਾ ਪਿਛਲਾ ਬੈਕ ਸਾਈਡ ਆ ਮਕਾਨਾਂ ਦਾ, ਉਹਨਾਂ ਦੇ ਤੁਸੀਂ ਬੂਹੇ ਬਾਰੀਆਂ ਨਹੀਂ ਖੋਲ੍ਹ ਸਕਦੇ, ਕਿਉਂਕਿ ਗੰਦਾ ਮੁਸ਼ਕ ਮਾਰਦਾ। ਦੁਪਹਿਰੇ ਜਦੋਂ ਧੁੱਪ ਹੁੰਦੀ ਹੈ, ਉਹ ਸੀਵਰੇਜ ਦਾ ਗੰਦਾ ਮੁਸ਼ਕ, ਮੱਖੀ, ਮੱਛਰ, ਤੇ ਇਹਦੇ ਨਾਲ ਕਿ ਖਤਰਨਾਕ ਬਿਮਾਰੀਆਂ ਡੇਂਗੂ ਵਗੈਰਾ ਵੀ ਹੋ ਸਕਦੀਆਂ ਕਈ।
ਹੁਣ ਗੱਲ ਇਹ ਹੈ ਵੀ ਜਦੋਂ ਤੁਸੀਂ ਐਸਡੀਐਮ, ਐਮਐਲਏ, ਈਓ ਨੂੰ ਸਾਰਿਆਂ ਨੂੰ ਮਿਲੇ, ਉਹਨਾਂ ਨੇ ਕਦੇ ਕੀ ਕੋਈ ਜਵਾਬ ਇਹੋ ਜਿਹਾ ਦਿੱਤਾ ਵੀ ਆਖਰ ਹੱਲ ਕਰੋ?
ਸਾਰਾ ਸਾਰਾ ਕੁਛ ਨਹੀਂ ਦਿੱਤਾ ਜੀ, ਕੁਛ ਨਹੀਂ ਦਿੱਤਾ ਜਵਾਬ ਕਿਸੇ ਕੋਲ ਵੀ।
ਹਾਂਜੀ,
ਕਹਿੰਦੇ ਕੀ ਨੇ ਫਿਰ?
ਉਹ ਸਾਰਾ ਸਟਾਫ ਬੁਲਾ ਲੈਂਦੇ ਨੇ, ਈਓ ਬੁਲਾ ਲਿਆ, ਜੇਈ ਬੁਲਾ ਲਿਆ, ਸਾਰੇ ਬੁਲਾ ਲਏ ਵੀ ਇਹਨਾਂ ਦਾ ਕੰਮ ਕਰਨਾ, ਉਹ ਸਵੇਰੇ ਟੈਂਡਰ ਪਾਓ ਬਸ।
ਹੂੰ ਟੈਂਡਰ ਤੇ ਕਹਾਣੀ ਫਸੀ ਹੋਈ ਹੈ ਫਿਰ।
ਹਾਂਜੀ, ਨਹੀਂ ਨਹੀਂ, ਟੈਂਡਰ ਨਹੀਂ। ਹੁਣ ਮੈਂ ਤੁਹਾਨੂੰ ਦੱਸਦਾ, ਇਸ ਸੰਬੰਧ ਦੇ ਵਿੱਚ ਮੈਂ 13/6/2024 ਨੂੰ ਪ੍ਰਧਾਨ ਤੇ ਈਓ ਸਾਹਿਬ ਨੂੰ ਮਿਲਿਆ, 31/7 ਨੂੰ ਈਓ ਸਾਹਿਬ ਨੂੰ ਫਿਰ ਮਿਲੇ ਜੀ, 6/8 ਨੂੰ ਐਸਡੀਐਮ ਸਾਹਿਬ ਨੂੰ ਜੀ, ਫਿਰ 7/8 ਨੂੰ ਐਮਐਲਏ ਦੇ ਨੂੰ ਮਿਲੇ ਜੀ।
ਹੂੰ ਹੂੰ
ਉਹਨਾਂ ਦੇ ਜੋ ਵੀ ਹੈ ਸਟਾਫ ਮਿਲ ਕੇ ਉਹਨਾਂ ਨੂੰ ਸਾਰੀ ਆਪਣੀ ਬੇਨਤੀ ਪੱਤਰ ਦੇ ਕੇ ਆਏ। ਫਿਰ 6/9 ਨੂੰ ਫਿਰ ਅਸੀਂ ਐਸਡੀਐਮ ਸਾਹਿਬ ਨੂੰ ਮਿਲੇ ਜੀ, ਫਿਰ 9/9 ਨੂੰ ਈਓ ਸਾਹਿਬ ਨੂੰ ਮਿਲੇ ਜੀ, ਫਿਰ 16/9/2024 ਨੂੰ ਈਓ ਸਾਹਿਬ ਨੂੰ ਮਿਲੇ। ਉਹਨੇ ਸਾਰਾ ਸਟਾਫ ਲਾਇਆ, ਮੀਟਿੰਗ ਦਿੱਤੀ, ਉਹਨੇ 3 ਦਿਨਾਂ ਦਾ ਟਾਈਮ ਲਿਆ ਸੀ ਸਾਡੇ ਤੋਂ ਜੀ, ਵੀ 3 ਦਿਨਾਂ ਦੇ ਵਿੱਚ ਵਿੱਚ ਤੁਹਾਡੀ ਸਮੱਸਿਆ ਹੱਲ ਹੋ ਜੂ
ਹੂੰ
3 ਦਿਨਾਂ ਤੋਂ
ਜੀ।
ਹੂੰ
ਬਾਅਦ ਫਿਰ ਗਏ।
ਫਿਰ ਉਸ ਤੋਂ ਬਾਅਦ ਅਸੀਂ ਉਹ ਕੋਈ ਨਹੀਂ ਆਇਆ ਇੱਕ ਹਫ਼ਤੇ ਬਾਅਦ। ਫਿਰ 23/9 ਨੂੰ ਅਸੀਂ ਫਿਰ ਗਏ ਜੀ, ਫਿਰ ਉਹੀ ਗੱਲ। ਪਹਿਲਾਂ ਤਾਂ 2-2 ਘੰਟੇ ਸਾਨੂੰ ਉੱਥੇ ਵੇਟ ਕਰਨੀ ਪੈਂਦੀ ਹੈ ਜੀ, ਮੀਟਿੰਗ ਚੱਲਦੀ ਹੈ ਉਹ ਜੀ। ਫਿਰ ਧੱਕੇ ਨਾਲ ਜਾ ਕੇ ਫਿਰ ਆਖੀਦਾ ਵੀ ਅਸੀਂ ਵੀ ਕੰਮਕਾਰ ਵਾਲੇ ਬੰਦੇ ਹਾਂ, ਕੋਈ ਡਿਊਟੀ ਵਾਲਾ, ਕੋਈ ਕਿਵੇਂ ਕੰਮ ਕਰਨਾ ਜੀ। ਫਿਰ ਸਾਨੂੰ ਬੁਲਾਇਆ, ਫਿਰ ਉਹੀ ਸਾਰੇ ਸਟਾਫ ਨੂੰ ਬੁਲਾ ਕੇ ਜੀ ਬਸ ਤੁਹਾਨੂੰ 3-4 ਦਿਨਾਂ ਦਾ ਟਾਈਮ ਦਿਓ ਜੀ, ਤੁਹਾਡਾ ਮਸਲੇ ਦਾ ਹੱਲ ਹੋ ਜੂ। ਪਰ ਹਜੇ ਤੱਕ ਇਸ ਸਮੱਸਿਆ ਨੂੰ ਕੋਈ ਵੇਖਣ ਤੱਕ ਨਹੀਂ ਆਇਆ ਵੀ ਕਿੱਥੋਂ ਹੈ, ਕੀ ਗੱਲ ਹੈ, ਕੀ ਬਾਤ ਹੈ। ਅੱਜ ਫਿਰ ਮੈਂ 30/9 ਨੂੰ ਜਿਹੜਾ ਪ੍ਰਬੰਧਕੀ ਅਫਸਰ ਹੈ ਉਹਨਾਂ ਦਾ, ਉਹਦੇ ਨਾਲ ਗੱਲ ਕੀਤੀ ਮਨੋਜ ਕੁਮਾਰ ਜੀ ਨਾਲ ਜੀ। ਉਹਨੇ ਕਿਹਾ ਜੀ ਕੋਈ ਨਹੀਂ, ਜੇਈ ਦਾ ਨੰਬਰ ਭੇਜਤਾ ਮੈਨੂੰ। ਜੇਈ ਸਾਹਿਬ ਨੂੰ ਫਿਰ ਮੈਂ ਕਿਹਾ ਵੀ ਤੁਸੀਂ ਵੇਖੋ ਤਾਂ ਸਹੀ ਸਮੱਸਿਆ ਕਿੱਥੇ ਹੈ, ਕਿੱਥੋਂ ਸ਼ੁਰੂ ਹੁੰਦੀ ਹੈ।
ਹੂੰ
ਉਹ ਕਹਿੰਦੇ ਜੀ ਕੋਈ ਨਹੀਂ, ਠੀਕ ਹੈ ਜੀ, ਅਸੀਂ ਆਵਾਂਗੇ। ਪਰ ਕਿਸੇ ਦੇ ਕੰਨ ਤੇ ਜੂੰ ਸਰਕਦੀ ਨਹੀਂ ਜੀ। ਅਸੀਂ ਤਾਂ ਇਹਨਾਂ ਤੋਂ ਦੁਖੀ ਹੋ ਗਏ, ਟੈਕਸ ਵੀ ਭਰਦੇ ਹਾਂ, ਸਭ ਕੁਝ ਭਰਦੇ ਹਾਂ, ਪਰ ਬਹੁਤ ਬੁਰਾ ਹਾਲ ਹੈ ਜੀ ਇੱਥੇ।
ਪਰ ਇਹਦੇ 'ਚ ਜੇ ਕਹੀਏ ਕਿ ਜੇ ਨਗਰ ਕੌਂਸਲ ਦਾ ਇੰਨਾ ਜੇ ਸ਼ਬਦ ਵਰਤ ਲਈਏ ਵੀ ਜਲੂਸ ਨਿਕਲਿਆ ਪਿਆ ਹੈ, ਉਹਦੇ ਬਾਅਦ ਚ ਤੁਸੀਂ ਲੋਕ ਚੀਕਾਂ ਮਾਰ ਰਹੇ ਹੋ, ਸੁਣਦਾ ਵਾਲਾ ਕੋਈ ਵੀ ਨਹੀਂ ਹੈਗਾ ਵੀ ਇੰਨਾ ਜ਼ਿਆਦਾ ਹਾਲਾਤ ਮਾੜੇ ਹੋ ਗਏ।
ਹਾਂਜੀ, ਮੈਂ ਨਰਸੀ ਸਿੰਘ, Gillco ਵਿਲਾਜ਼ ਐਸੋਸੀਏਸ਼ਨ ਦਾ ਜਨਰਲ ਸੈਕਟਰੀ ਹਾਂ। ਗੇਟ ਨੰਬਰ 3 ਤੇ ਸਾਡਾ ਏਰੀਆ ਹੈ। ਅਸੀਂ ਬਹੁਤ ਸਮੱਸਿਆ ਫੇਸ ਕਰ ਰਹੇ ਹਾਂ। ਜਦੋਂ ਵੀ ਪਾਣੀ ਸਾਡੇ ਆਂਦਾ ਮੇਨ ਗੇਟ ਤੇ, ਉੱਥੇ ਸਟੈਕ ਹੋ ਜਾਂਦਾ, 2-2 ਫੁੱਟ, 2.5-2.5 ਫੁੱਟ ਪਾਣੀ ਚੱਲ ਜਾਂਦਾ। ਸਾਰੇ ਏਰੀਆ ਦਾ ਪਾਣੀ ਉੱਥੇ ਬਿਲਡਰ ਨੇ ਸਾਡੇ ਗੇਟ ਅੱਗੇ ਸੁੱਟਿਆ ਹੋਇਆ। ਉਹ ਤੋਂ ਬਾਅਦ ਇਹ ਪਾਣੀ ਸਾਰਾ ਇੱਥੇ ਇਕੱਠਾ ਹੁੰਦਾ। ਇੱਥੇ ਇੱਕ ਸਮੁੰਦਰ ਬਣਿਆ ਹੋਇਆ, ਮੁਸ਼ਕ ਮਾਰਦਾ। ਇਹ ਸਾਡੀ ਸਾਹਮਣੇ ਵਿਲਾ ਦੀ ਦੀਵਾਰ ਹੈ ਸਾਰੀ, ਇਹ ਮੇਰੇ ਕੋਲ 25-30 ਮਕਾਨ ਹੈ। ਇਹ ਮੇਰੇ ਨੇ ਦੀਵਾਰ ਗਿਰਨ ਦੇ ਕਗਾਰ ਤੇ ਆਈ ਹੋਈ ਹੈ।
ਪਾਣੀ ਲੱਗ ਲੱਗ ਕੇ।
ਪਾਣੀ ਖੜਿਆ, ਗੋਡੇ ਗੋਡੇ ਪਾਣੀ ਖੜਿਆ ਜੜ੍ਹਾਂ 'ਚ, ਉਹਨਾਂ ਦੀ ਦੀਵਾਰ ਦੇ ਜੜ੍ਹਾਂ 'ਚ। ਲੋਕਾਂ ਬੜੀ ਸਮੱਸਿਆ ਪੈ ਰਹੀ ਲੋਕਾਂ ਨੂੰ।
ਬਾਰਿਸ਼ ਵੇਲੇ ਤਾਂ ਹੋਰ ਵੀ ਹਾਲਾਤ ਹੁੰਦੇ ਹੋਣੇ ਫਿਰ।
ਹਾਂ, ਇਹ ਤਾਂ ਸੁੱਕਦਾ ਨਹੀਂ ਪਾਣੀ ਕਦੇ ਵੀ। ਇੱਥੇ ਜੀ ਇਹ ਜਿਹੜਾ ਸੀਵਰੇਜ ਦਾ ਹੈਗਾ, ਜਿਹੜਾ ਮੇਨ ਹੋਲ ਹੈ, ਉਹਦੇ ਵਿੱਚੋਂ ਪਾਣੀ ਬਾਹਰ ਨਿਕਲਦਾ, 24 ਘੰਟੇ ਖੁੱਲ੍ਹਾ ਰਹਿੰਦਾ।
ਉਹ ਖੁੱਲ੍ਹਾ ਹੀ ਰਹਿੰਦਾ, ਖੁੱਲ੍ਹਾ ਹੀ ਰਹਿੰਦਾ ਉਹ।
ਅੱਛਾ,
ਉਹ ਪਾਣੀ ਸਾਰਾ ਜਦੋਂ ਬਰਸਾਤ ਹੋਈ, ਪਾਣੀ ਸਾਰਾ ਇੱਥੇ ਭਰ ਜਾਂਦਾ ਆ ਕੇ। ਇਹ ਸਾਰਾ ਸੀਵਰ ਦਾ ਪਾਣੀ ਸਾਰਾ ਇਹਦੇ ਵਿੱਚ ਆਉਂਦਾ।
ਪਰ ਜੇ ਊਂ ਗੱਲ ਕਰੀਏ ਜੀ, ਕਲੋਨੀ ਤਾਂ ਕਹਿੰਦੇ ਬਹੁਤ ਵਧੀਆ, ਆਖਰ ਬਾਹਰਲੇ ਪਾਸੇ ਤਾਂ ਬਹੁਤੀਆਂ ਚਰਚਾਵਾਂ ਹੁੰਦੀਆਂ ਨੇਗੀਆਂ।
ਇਹ
ਤੁਸੀਂ ਲੋਕ ਕਹਿੰਦੇ ਕਿ ਆਖਰ ਘਰ ਵੇਚਣ ਨੂੰ।
ਅਸੀਂ ਅੱਜ ਤੱਕ ਦੇਖਿਆ ਨਹੀਂ ਸੀਗਾ ਵੀ ਇਹ ਆਹ ਹਾਲ ਹੋਊ ਸਾਡਾ।
ਹਾਂ,
ਜਦੋਂ ਇਹ ਮਕਾਨ ਖਰੀਦੇ ਨੇ ਸਾਨੂੰ, ਅਸੀਂ ਪੰਜ 'ਚ ਖਰੀਦੇ ਸੀਗੇ ਜੋ ਬਣੇ ਨੇ ਇਹ, ਉਦੋਂ ਸਾਨੂੰ ਪਤਾ ਨਹੀਂ ਸੀ ਵੀ ਆਹ ਹਾਲ ਹੋਊਗਾ, ਆਹ ਹਾਲ ਜਿਹੜਾ ਹੋਊਗਾ। ਵੀ
ਪਰ ਇਹਦਾ ਤੁਸੀਂ ਊਂ ਪਤਾ ਕਰ ਲਿਆ ਵੀ ਇਹਦੀ ਜ਼ਿੰਮੇਵਾਰੀ ਕਮੇਟੀ ਦੀ ਬਣਦੀ ਹੈ ਕਿ ਬਿਲਡਰ ਵਾਲੇ ਪਾਸੇ ਤਾਂ?
ਕਮੇਟੀ ਟੇਕ ਓਵਰ ਕਰਿਆ ਹੋਇਆ ਜੀ, ਕਮੇਟੀ ਟੇਕ ਓਵਰ ਕਰਿਆ ਹੋਇਆ, ਕਮੇਟੀ ਜ਼ਿੰਮੇਵਾਰੀ ਹੈ ਜੀ।
ਨਹੀਂ, ਸਿਲੰਡਰ ਕਰਦਾ ਜੀ।
ਅੰਦਰ ਸਾਡੇ ਸਭ ਕੁਝ ਮੇਨਟੇਨੈਂਸ ਉਹੀ ਕਰਦੇ ਨੇ, ਜਿਵੇਂ ਕੋਈ ਟ੍ਰਾਂਸਫਾਰਮਰ ਸੜ ਗਿਆ ਤਾਂ ਕਮੇਟੀ ਕਰਦੀ ਹੈ, ਮਤਲਬ ਬਿਜਲੀ ਬੋਰਡ ਹੈਂਡ ਓਵਰ ਹੋਇਆ ਹੋਇਆ ਜੀ,
ਅੱਛਾ, ਹੈਂਡਓਵਰ ਹਾਂਜੀ,
ਤੇ ਦੂਜੀ ਗੱਲ ਹੈ ਜੀ, ਅਸੀਂ ਉਹਨਾਂ ਨੂੰ ਕਮੇਟੀ ਵਾਲਿਆਂ ਨੂੰ ਅਸੀਂ ਬੜੀ ਦੇਰ ਦੇ ਲਿਖ ਕੇ ਦੇ ਰਹੀ ਸਾਰੀ ਐਸੋਸੀਏਸ਼ਨ ਵੀ ਇਹ ਸਾਡੀ ਸਮੱਸਿਆ ਦੂਰ ਕਰੋ।
ਕਮੇਟੀ ਨੂੰ ਹੈਂਡ ਓਵਰ।
ਬਸ ਕੋਈ ਨਹੀਂ ਹੈ, ਫਾਈਲਾਂ ਜਾ ਕੇ ਪੇਪਰ ਪਏ ਰਹਿੰਦੇ, ਕੋਈ ਐਕਸ਼ਨ ਲੈਂਦਾ। ਹੁਣ ਰੀਸੈਂਟਲੀ ਇਹ ਤੇ ਸਰਦਾਰ ਜੀ ਗੁਰਚਰਨ ਸਿੰਘ ਜੀ, ਅਸੀਂ ਅਨਮੋਲ ਗਗਨ ਮਾਨ ਨੂੰ ਵੀ ਮਿਲੇ ਸੀ, ਉਹ ਸ਼ਿਕਾਇਤਾਂ ਕੀਤੀਆਂ, ਉਹਨਾਂ ਨੇ ਰੈਫਰ ਵੀ ਕੀਤੀ ਸ਼ਿਕਾਇਤ।
ਉਹਦੇ ਸ਼ਿਕਾਇਤਾਂ ਕਰੀਆਂ ਸੀ,
ਅੱਜ ਮੇਰੇ ਖਿਆਲ 15-20 ਦਿਨ ਹੋ ਗਏ, ਮੁੜ ਕੇ ਕਿਸੇ ਬੰਦੇ ਨੇ ਕੋਸ਼ਿਸ਼ ਨਹੀਂ ਕਰੀ ਵੀ ਸਾਨੂੰ ਕੰਟੈਕਟ ਕਰਿਆ ਜਾਵੇ। ਅਸੀਂ ਫੋਨ ਨੰਬਰ ਵੀ ਦਿਆ, ਰਾਦਰ ਫੋਨ ਵੀ ਕਰਿਆ ਨੂੰ, ਨੋਬਡੀ ਬੋਦਰ ਫਾਰ ਅਸ।
ਦੋ ਵਾਰੀ ਟੈਲੀਫੋਨ ਕਰ ਲਿਆ ਇਹਨਾਂ ਨੇ।
ਇਸ ਕਰਕੇ ਤਾਂ ਹੁਣ ਰੱਬੇ ਜਾਣਦਾ ਵੀ ਇਸ ਸਮੱਸਿਆ ਦਾ ਕੌਣ ਹੱਲ ਕਰੇਗਾ।
ਸੀਵਰੇਜ ਦਾ ਤਾਂ ਫਿਰ ਜੀ ਸਾਰਾ ਪਾਣੀ ਆ ਕੇ ਕਹਿੰਦਾ ਮਤਲਬ ਬਾਕੀ ਪਾਸੇ ਦਾ ਵੀ ਗਿਰਦਾ ਹੋਊਗਾ ਉਰੇ।
ਹਾਂਜੀ ਹਾਂ,
ਹਾਂਜੀ ਹਾਂਜੀ, ਇੱਥੇ ਇੱਕ ਇਹ ਵੀ ਸਮੱਸਿਆ ਨਾ ਜੀ, ਜਦੋਂ ਮੀਂਹ ਪੈਂਦਾ ਹੈ, ਇਹ ਪਾਣੀ ਮਿਕਸ ਹੋ ਕੇ ਤੇ ਸੀਵਰੇਜ ਦਾ ਗੰਦਾ ਪਾਣੀ ਤੇ ਮੀਂਹ ਦਾ ਪਾਣੀ ਹੋ ਕੇ ਲੋਕਾਂ ਦੇ ਘਰਾਂ ਤੱਕ ਚਲਾ ਜਾਂਦਾ ਜੀ, ਓਵਰਫਲੋ ਮਾਰਦਾ ਜੀ, ਬਹੁਤ ਬੁਰਾ ਹਾਲ ਹੈ ਇੱਥੇ ਜੀ।
ਆਹ ਪਾਣੀ ਓਵਰਫਲੋ ਮਾਰ ਜਾਂਦਾ ਹੋਊ।
ਹਾਂ, ਚਲਾਂ ਚਲੀਆਂ ਜਾਂਦਾ।
ਸਾਡੇ ਬੈਕ ਗਲੀਆਂ 'ਚ ਪਾਣੀ ਚਲੇ ਜਾਂਦਾ ਏ ਸੀਵਰੇਜ ਦਾ ਪਾਣੀ।
ਫਿਰ ਇਹ ਜਿੰਨੇ ਕਹਿਣ ਦਾ ਮਤਲਬ ਕੰਧਾਂ ਨੂੰ ਪਾਣੀ ਲੱਗ ਰਿਹਾ ਜੀ, ਬਾਕੀ ਤਾਂ ਇਹ ਤਾਂ ਸਾਰੇ ਦੇ ਘਰਾਂ ਦੇ ਵਿੱਚ ਵੀ ਜੇ ਕਹੀਏ ਪਿੱਛੋਂ ਜਿਵੇਂ ਸਿੱਲ ਤਾਂ ਚਲੋ ਆਮ ਜੀ ਗੱਲ ਆ ਵੀ ਜਾਣੀ ਜਾਣੀ ਹੈ, ਤੇ ਉਦੋਂ ਬਾਅਦ ਇਹ ਡਿੱਗਣ ਵਾਲਾ ਕੰਮ ਆ ਜਿਵੇਂ ਤੁਸੀਂ ਦੱਸ ਰਹੇ ਹੋ।
ਹਾਂਜੀ
ਕੰਧਾਂ ਗਿਰ ਰਹੀਆਂ ਜੀ, ਆਪ ਲੋਕ ਆਪ ਬਣਾ ਰਹੇ ਨੇ।
ਹਾਂ, ਇਹ ਸਾਹਮਣੇ ਜੀ ਬਿਲਕੁਲ ਇਹ ਹਾਂ,
ਕੰਧ ਗਿਰ ਗਈ ਇੱਕ ਦੀ ਤਾਂ ਉਹਦੇ ਦੁਬਾਰੇ ਆਪ ਬਣਾਈ ਉਹਨੇ, ਦੁਬਾਰੇ ਕੰਧ ਕਰੀ ਹੈ ਜੀ ਤੇ ਪਾਣੀ ਕਰਕੇ।
ਅੱਛਾ ਜੀ, ਇਹ ਜਿਹੜਾ ਲਾਂਡਰਾ ਰੋਡ ਤੇ ਪਾਣੀ ਨਿਕਲ ਰਿਹਾ ਉਹ ਵੀ ਇਹਦਾ ਹੀ ਪਾਣੀ ਹੈ ਜਿਹੜਾ ਇਹ ਜਾ ਕੇ ਉੱਥੇ ਸੜਕ ਤੇ ਖੜਾ ਹੈਗਾ?
ਹਾਂ ਜੀ, ਇਹੀ ਹੈ ਜੀ, ਇਹੀ। ਹਾਂਜੀ ਹਾਂਜੀ ਹਾਂਜੀ
ਅੱਛਾ, ਉਹ ਵੀ ਇਹਦਾ ਹੀ ਖੜਾ।
ਹਾਂਜੀ, ਇਹੀ ਪਾਣੀ। ਹਾਂਜੀ,
ਹਾਂਜੀ ਹਾਂਜੀ।
ਪ੍ਰੋਪਰ ਇਹਦੀ ਕੋਈ ਡਿਸਪੋਜ਼ਲ ਹੈ ਨਹੀਂ ਪਾਣੀ ਦੀ। ਮੈਂ ਇੱਥੇ ਖੜਿਆ, ਜੇ ਜਾਂਦੇ ਤੁਸੀਂ ਵੇਟ ਕਰੋ ਜੀ, ਅਸੀਂ ਕੋਈ ਅਪੁਆਇੰਟ ਕਰ ਰਹੇ ਹਾਂ ਅਫਸਰ ਟਾਊਨ ਪਲੈਨਰ, ਉਹ ਕਰੇਗਾ।
ਸੁਣਾ।
ਉਹ ਪਤਾ ਨਹੀਂ ਸਰਕਾਰ ਦੀਆਂ ਗੱਲਾਂ, 2 ਸਾਲ ਲੱਗਦੇ, 4 ਸਾਲ ਲੱਗਦੇ। ਸਮੱਸਿਆ ਤਾਂ ਹੁਣ ਪੈਦਾ ਹੋਈ ਦੀ ਹੈ ਸਾਨੂੰ। ਮੱਛਰਾਂ ਦੀ ਭਰਮਾਰ ਹੈ, ਮੁਸ਼ਕ ਮਾਰਦਾ। ਤੁਸੀਂ ਕਲੋਨੀ ਸਾਡੇ ਜਾ ਕੇ ਦੇਖੋ, ਖੜ੍ਹ ਨਹੀਂ ਸਕਦੇ ਉੱਥੇ।
ਆਹ ਦਿਖ ਹੀ ਰਿਹਾ। ਪਰ ਬਰਾੜ ਸਾਹਿਬ, ਫਿਰ ਹੁਣ ਅਗਲਾ ਹੀਲਾ ਚਲੋ ਐਸੀ ਤਾਂ ਕੋਸ਼ਿਸ਼ ਕਰਾਂਗੇ ਵੀ ਇਹ ਗੱਲ ਪਹੁੰਚ ਜੇ ਤੁਹਾਡੀ ਉੱਥੇ ਤੱਕਰ, ਪਰ ਲੋਕਾਂ ਦਾ ਦਿਖਦੀ ਹੈ ਵੀ ਪਰੇਸ਼ਾਨੀ ਕਿੱਡੀ ਕੁ ਬਣ ਗਈ ਆ।
ਜਿੱਦਾਂ ਦੇ ਜਦੋਂ ਪਹਿਲਾਂ ਕਦੇ ਵੋਟਾਂ ਵੂਟਾਂ ਵੇਲੇ ਉਸ ਟਾਈਮ ਦੇ ਦੌਰਾਨ ਠੀਕ ਸੀਗਾ ਇਹ, ਉਦੋਂ ਬਾਅਦ ਚ ਹੱਲਾ ਹੋਇਆਗਾ ਖਰਾਬ?
ਮਤਲਬ ਇਹ ਹੁਣ ਤਾਂ ਲਗਾਤਾਰ ਜਿਹੜਾ ਗੰਦਾ ਸੀਵਰੇਜ ਦਾ ਪਾਣੀ ਨਾ ਜੀ ਚੱਲਦਾ ਤਾਂ ਪਹਿਲਾਂ ਵੀ ਸੀ, ਚਲੋ ਪਹਿਲਾਂ ਮੀਂਹ ਮੂੰਹ ਦਾ ਸੀ, ਪਰ ਜਿਹੜਾ ਹੁਣ ਸੀਵਰੇਜ ਦਾ ਬੰਦਾ ਪਾਣੀ ਚੱਲ ਰਿਹਾ, ਇਹ 3-4 ਮਹੀਨਿਆਂ ਤੋਂ ਲਗਾਤਾਰ ਚੱਲ ਰਿਹਾ ਜੀ।
ਇਹ ਤਾਂ ਬੰਦ ਹੀ ਨਹੀਂ ਹੁੰਦਾ।
ਹਾਂ, ਪਹਿਲਾਂ ਤਾਂ ਕਮੇਟੀ ਵਾਲੇ ਵੀ ਇੱਧਰ ਮੋਟਰਾਂ ਲਾ ਲਾ ਕੇ ਜਿਹੜੀਆਂ ਕਿ ਮਤਲਬ ਗੈਰ ਕਾਨੂੰਨੀ ਕਲੋਨੀਆਂ ਬਣੀਆਂ ਪਰਲੇ ਪਾਸੇ, ਉਹਨਾਂ ਦਾ ਪਾਣੀ ਕੱਢਦੇ ਸੀ, ਉਹ ਬੰਦ ਹੋ ਗਿਆ। ਹੁਣ ਇਹ ਆਟੋਮੈਟਿਕਲੀ ਹੁਣ ਇਹ ਪਾਣੀ ਚੱਲਣ ਲੱਗ ਗਿਆ ਜੀ। ਆਹ ਮੈਡਮਾਂ ਦੇ ਵੀ ਵਿਊ ਲੈ ਲਓ।
ਚਲੋ ਖੈਰ, ਜੇ ਦੇਖੀਏ ਕਿ ਜਿਹੜੇ ਹਾਲਾਤ ਬਣੇ ਨੇ ਉਹਦੇ ਵਿੱਚ ਇਹ ਚੀਜ਼ ਹੈ ਵੀ ਸਾਰੇ ਪਾਸੇ ਦੇ ਹਾਲਾਤ, ਐਡੀ ਮਹਿੰਗੀ ਕਲੋਨੀ ਹੋਵੇ, ਲੋਕ ਜਿੱਥੇ ਬਾਹਰ ਤਾਂ ਇਹ ਪ੍ਰਚਾਰ ਹੁੰਦਾ ਵੀ ਬਹੁਤ ਵੱਡੀ ਕਲੋਨੀ ਹੈ ਜੀ, ਉੱਥੇ ਲੋਕ ਲੈਣ ਨੂੰ ਫਿਰਦੇ ਨੇ। ਇਹ ਲੋਕ ਕਹਿੰਦੇ ਅਸਲੀਅਤ ਇਹ ਆ ਵੀ ਚਾਹੇ ਐਮਐਲਏ ਨੂੰ ਮਿਲਿਆ ਏ, ਐਸਡੀਐਮ ਨੂੰ ਮਿਲ ਲੇ, ਈਓ ਨੂੰ ਮਿਲ ਲੇ, ਪਰ ਗੱਲ ਇਹ ਹੈ ਵੀ ਆਖਰ ਫਿਰ ਨਗਰ ਕੌਂਸਲ ਹੈ ਕਿਸ ਕੰਮ ਦੇ ਲਈ ਵੀ ਜੇਕਰ ਉਹਨਾਂ ਨੇ ਹਾਲਾਤ, ਕਿਉਂਕਿ ਜਦੋਂ ਤੁਸੀਂ ਸੋਸ਼ਲ ਮੀਡੀਆ ਫਰੋਲ ਕੇ ਦੇਖੋ ਉੱਥੇ ਤਾਂ ਹਰੇਕ ਥਾਂ ਤੇ ਚੀਕਾਂ ਮਾਰ ਰਹੇ ਨੇ ਲੋਕ ਘਰਾਂ ਦੀ।
ये पिछले एक साल से चल रहा है जी। हम तो पीछे के कमरे अपने बंद करके ड्राइंग रूम में रह रहे हैं, छोटे छोटे बच्चे हैं, स्मेल आ रही है, गटर का पानी है, सीवरेज का पानी है।
ਕਿਉਂ, ਸਮੈਲ ਆਉਂਦੀ ਹੈ ਉੱਥੇ ਵੀ?
आप देखो ना, सीवरेज का पानी है, स्मेल नहीं आएगी? ये डेंगू हो रहा है सबको। कोई यहाँ पे उसके डेंगू के मच्छर के लिए कोई मतलब स्मोक नहीं है, कुछ भी नहीं, कोई अरेंजमेंट नहीं है।
ਪਰ ਇਹਦੇ 'ਚ ਜਦੋਂ ਇੰਨੇ ਵਾਰੀ ਤੁਸੀਂ ਜਿਵੇਂ ਕਹਿ ਦਈਏ ਕਮੇਟੀ, ਨਗਰ ਕੌਂਸਲ ਵੀ ਜਾਏ, ਚਲੋ ਕਮੇਟੀ ਜਾਏ, ਤੁਸੀਂ ਸਾਰੇ ਲੋਕ ਸੁਣ ਲਏ, ਉਹ ਸੁਣਦਾ ਕੋਈ ਨਹੀਂ ਹੈਗਾ, ਸਾਰੇ ਮਹੱਲੇ ਦੇ ਮਹੱਲੇ ਸਾਰੇ ਪਰੇਸ਼ਾਨ ਆ।
कोई सुनवाई नहीं है, कोई सुनवाई नहीं है। कितने तंग है, 4 महीने से तो लगता यहाँ से छोड़े जा रहे हैं और हमारे वहाँ इतना इतना पानी है यहाँ तक, बहुत ज़्यादा।
ਇੰਨਾ ਜ਼ਿਆਦਾ ਹਾਲਾਤ ਖਰਾਬ,
और उसके ऊपर भी फिर वही होता है ना कि अब बढ़े जा रहा है, कितना कोई निकालेगा। पर्सनल लेवल पे लोगों ने ना डीजल लगा के उसको निकालने का अरेंजमेंट किया, बारिश का भी आ रहा है, पर बंद ही नहीं हो रहा ना वो।
ਫੇਰ ਹੁੰਦਾ ਫੇਰ ਆ ਜਾਂਦਾ ਜੀ।
बंद हो आप पर हाँ जी, परमानेंट अरेंजमेंट करना पड़ेगा ना इसका।
ਉਹਦੇ ਪਿੱਛੋਂ ਚੱਲਦੇ ਹੀ ਆ ਰਿਹਾ ਹੈ।
सीवरेज खोलोगे तभी तो पीछे से आगे जाएगा ना पानी। ये तो ऐसे है कि पीछे वाले छोड़े जा रहे हैं, यहाँ पे ब्लॉक हो गया है।
ਜਿਹੜੇ ਪਲਾਟ ਖਾਲੀ ਪਏ ਆ ਜੀ, ਉਹਦੇ ਵਿੱਚ ਪਾਣੀ ਆ ਕੇ ਪਾਰਕਾਂ ਵਿੱਚ ਵੜ ਗਿਆ, ਸਾਡੇ ਘਰਾਂ 'ਚ ਵੀ ਆ ਗਿਆ ਪਾਣੀ ਦਾ। ਆ ਦੇਖੋ, ਪਾਰਕ ਭਰਿਆ ਪਿਆ ਜੀ ਪਾਣੀ ਨਾਲ।
ਆਹ ਇਹ ਤਾਂ ਦਿਖ ਰਿਹਾ ਜੀ ਪਾਰਕ।
ਫੇਰ ਜੀ।
आप फ्लैट पे फ्लैट बनाए जा रहे हो, उसको आगे एक्सटेंशन तो दो ना आगे पानी को निकलने की, उसका इंफ्रास्ट्रक्चर है ही नहीं यहाँ पर कुछ भी।
ਹੁਣ ਗੱਲ ਇਹ ਹੈ ਵੀ ਆਖਰ ਜਦੋਂ ਇਹ ਮਸਲਾ ਹੱਲ ਕਿੰਨੀ ਛੇਤੀ ਹੁੰਦਾ ਹੈ, ਕਿਉਂਕਿ ਬਹੁਤ ਮਹੀਨੇ ਬੀਤ ਚੁੱਕੇ ਨੇ, ਲੋਕਾਂ ਦੇ ਸਬਰ ਦਾ ਬੰਨ੍ਹ ਟੁੱਟ ਚੁੱਕਿਆ ਹੈ। ਹੁਣ ਅਫਸਰਾਂ ਨੂੰ ਆਪਦੀ ਜਾਗ ਖੋਲ੍ਹ ਲੈਣੀ ਚਾਹੀਦੀ ਹੈ, ਕਿਉਂਕਿ ਜੇਕਰ ਹੁਣ ਵੀ ਨਹੀਂ ਖੁੱਲ੍ਹਦੀ ਹੈਗੀ ਫਿਰ ਉਦੋਂ ਬਾਅਦ ਦੇ ਵਿੱਚ ਗੱਲ ਇਹ ਹੈ ਵੀ ਮਰਦਾ ਬੰਦਾ ਕੀ ਨਹੀਂ ਕਰੂਗਾ, ਉਦੋਂ ਬਾਅਦ ਦੇ ਵਿੱਚ ਕਾਨੂੰਨੀ ਰਾਹ ਵੀ ਇਖਤਿਆਰ ਕਰਨਗੇ ਤੇ ਨਾਲ ਨਾਲ ਫਿਰ ਲਾਜ਼ਮੀ ਜਿਹੀ ਗੱਲ ਹੈ ਵੀ ਅੱਗੇ ਜਦੋਂ ਮਾਮਲਾ ਵੱਧਦਾ ਹੋਇਆ ਨਜ਼ਰ ਆਇਆ ਤੇ ਪਰੇਸ਼ਾਨੀ ਹੈ ਜਿਹੜੀ ਉਹ ਸੰਬੰਧਿਤ ਅਫਸਰਾਂ ਨੂੰ ਜਾਂ ਮੁਲਾਜ਼ਮਾਂ ਨੂੰ ਜ਼ਰੂਰ ਹੋਣ ਵਾਲੀ ਹੈ। ਸੀਨੀਅਰ ਵੀਡੀਓ ਜਰਨਲਿਸਟ ਬੰਤੇਜ ਦੇ ਨਾਲ ਸਮੀਤ ਸਿੰਘ, Rozana Spokesman TV, Kharar.